ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਜਾਖਾਨਾ, ਬਾਜਾਖਾਨਾ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਵੈਸੇ ਦੋਸਤੋ ਇਹ ਹਾਈਵੇ ਦੇ ਉੱਤੇ ਰਹਿ ਜਾਂਦਾ ਤੇ ਹਾਈਵੇ ਲੰਘਦਾ ਜਿਹੜਾ ਕੋਟਕਪੂਰੇ ਤੋਂ ਅੱਗੇ ਬਠਿੰਡੇ ਨੂੰ ਜਾਂਦਾ ਹੈ, ਮੇਨ ਸੜਕ, ਤੇ ਇਧਰਲੇ ਪਾਸੇ ਓਵਰਬ੍ਰਿਜ ਉਤਰਦਾ ਹੈ ਜਿੱਥੇ ਇਹ ਘਰ ਹੈ। ਸਰਪੰਚ ਵੀਰ ਸਿੰਘ ਡੇਅਰੀ ਫਾਰਮ ਤੇ ਬਾਈ ਸੰਦੀਪ ਕੋਲ ਅੱਜ ਦੀ ਤੁਹਾਨੂੰ ਇਹ ਵੀਡੀਓ ਦਿਖਾਵਾਂਗੇ। ਪੰਜ ਨਗ ਦੋਸਤੋ ਵਿਕਰੀ ਵਾਲੇ ਆ ਤੇ ਪੰਜੇ ਹੀ ਸੂਈਆਂ ਸਵਾਈਆਂ ਮੱਝਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜਾ ਨਗ ਤੁਹਾਨੂੰ ਚੰਗਾ ਲੱਗਿਆ ਉਹਦਾ ਦੁੱਧ ਜਿਹੜਾ ਦੱਸਾਂਗੇ ਉਹ ਤੁਸੀਂ ਇੱਥੇ ਚੋ ਸਕਦੇ ਹੋ, ਦੋ ਟਾਈਮ ਤਿੰਨ ਟਾਈਮ ਤੁਹਾਡਾ ਹੱਕ ਬਣਦਾ, ਤੁਸੀਂ ਆਪਦੀ ਤਸੱਲੀ ਕਰਕੇ ਲੈ ਜਾਓ। ਨੰਬਰ ਸਕਰੀਨ ਉੱਤੇ ਬਾਈ ਦਾ ਜਿਹੜਾ ਉਹ ਲਗਾਤਾਰ ਚੱਲਦਾ ਰਹੂਗਾ। ਆਓ ਮਿਲਦੇ ਹਾਂ ਬਾਈ ਨੂੰ, ਸ਼ੁਰੂਆਤ ਕਰਦੇ ਹਾਂ ਬਹੁਤ ਸੋਹਣੀ ਮੱਝ ਤੇ ਬਿਲਕੁਲ ਤਾਜ਼ੀ ਸੂਈ ਤੋਂ। ਕੋਸ਼ਿਸ਼ ਇਹ ਰਹੂਗੀ ਵੀ ਵੀਡੀਓ ਦੇ ਵਿੱਚ ਰੇਟ ਕਰੀਏ ਤੇ ਜਿਹੜੇ ਰੇਟ ਕੀਤੇ ਜਾਣਗੇ ਉਹ ਲਗਭਗ ਵਿਕਰੀ ਵਾਲੇ ਹੋਣਗੇ, ਮਤਲਬ ਬਹੁਤੇ ਲੰਬੇ ਚੌੜੇ ਫਰਕ ਵਾਲੇ ਰੇਟ ਜਿਹੜੇ ਉਹ ਨਹੀਂ ਮੰਗੇ ਜਾਣਗੇ। ਸੰਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਪੰਜ ਨਗ ਆਪਾਂ ਦਿਖਾ ਰਹੇ ਹਾਂ ਬਾਈ, ਸੂਈਆਂ ਸਵਾਈਆਂ ਪੰਜੇ ਹਨ?
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਮੱਝ ਬਾਈ ਕਿੰਨਵਾਂ ਸੂਆ ਸੂਈ ਹੈ ਤੇ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਰਾਤ ਹੀ ਸੂਈ ਹੈ ਜੀ।
ਰਾਤ ਹੀ ਸੂਈ
ਤੇ ਹਾਂ, ਕੱਟੀ ਨੂੰ ਜਨਮ ਦਿੱਤਾ ਇਹਨੇ ਤੇ ਜੇਰ ਮੁਕੰਮਲ ਆ ਜੀ।
ਠੀਕ ਹੈ।
ਤੇ ਚਵਾਈ ਚੁਈ ਦੀ ਸਾਫ ਆ ਜੀ।
ਅੱਛਾ ਸੰਦੀਪ ਬਾਈ, ਕੀ ਡਿਮਾਂਡ ਰੱਖਾਂਗੇ ਜੀ?
ਤੇ ਇਹਦਾ ਜੀ ਮੁੱਲ ਆਪਾਂ ਲੈਣ ਦੇਣ ਹੀ ਕਰਾਂਗੇ ਜੀ।
ਬਸ ਠੀਕ ਹੈ, ਹਾਂ ਉਹੀ ਕਰ ਦਿਓ।
ਠੀਕ ਹੈ ਜੀ, ਇੱਕ ਪੰਤਾਲੀ ਦੇ ਦਾਂਗੇ।
ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਦੋਸਤੋ ਮੱਝ ਮਿਲੂਗੀ, ਕੱਟੀ ਵਾਲੀ ਮੱਝ, ਤਾਜੀ ਸੂਈ, ਹਵਾਨੇ ਵਾਲੇ ਪੱਖ ਤੋਂ ਵੀ ਤੁਹਾਨੂੰ ਬੜੀ ਪਸੰਦ ਆਊਗੀ।
ਤੜ ਤੜਕੇ ਸੁਬਾਹ ਵੀ ਥੋੜਾ ਬਹੁਤ ਕੱਢਿਆ ਏ।
ਖੋਲੀਏ ਬਾਈ? ਠੀਕ ਹੈ।
ਤੇ ਵੀਡੀਓ ਕਰਕੇ ਬੱਚੇ ਨੂੰ ਚੰਘਾਤਾ ਸੀਗਾ ਜੀ।
ਸੋ ਹਵਾਨਾ ਠੀਕ ਹੈ ਬਾਈ, ਤੋਰ ਦਈਏ ਬਾਈ।
ਹਾਂ
ਸੋ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਦੋਸਤੋ ਬਹੁਤ ਸੋਹਣੇ ਢਾਂਚੇ ਦੀ ਇਹ ਮੱਝ, ਇਹ ਤਾਜੀ ਸੂਈ ਵੀ ਹੈ ਤੇ ਇਹਨੇ ਕੱਟੀ ਨੂੰ ਜਨਮ ਦਿੱਤਾ।
ਜੀਵਨ
ਪੂਛ ਇਹਦੀ ਲਗਭਗ ਬਲੈਕ ਹੀ ਆ ਦੋਸਤੋ, ਹੇਠਾਂ ਜੋ ਕੋਈ ਦੋ ਕੁ ਵਾਲ ਚਿੱਟੇ ਹੋ ਸਕਦੇ ਆ। ਸਟਰਕਚਰ ਸੋਹਣਾ, ਤਾਜੀ ਸੂਈ ਮੱਝ ਤੁਹਾਨੂੰ ਦਿਖਾ ਰਹੇ ਹਾਂ। ਸੋ ਜਿਹਨੂੰ ਪਸੰਦ ਆਵੇ, ਰੇਟ ਲਗਭਗ ਇਹ ਫਿਕਸ ਜਿਹੀ ਹੈ, ਇਹਨੂੰ ਧਿਆਨ 'ਚ ਰੱਖ ਕੇ ਤੁਸੀਂ ਕਾਲ ਬਾਈ ਨੂੰ ਕਰਿਓ। ਤੁਸੀਂ ਇਹ ਮੱਝ ਨੂੰ ਵੀ ਦੇਖ ਰਹੇ ਹੋ।
ਮਾਲਕਾਂ ਨੇ ਦੱਸਦੇ ਸੀਗੇ ਸੋਲਾਂ ਸਤਾਰਾਂ ਕਿਲੋ ਦੁੱਧ ਕਹਿੰਦੇ ਵੀ ਦਿੱਤਾ ਇਹਨੇ, ਬਾਕੀ ਗਾਂ ਦੁੱਧ ਆ ਜੀ ਸੇਵਾ ਦਾ।
ਠੀਕ ਹੈ, ਹਾਂ ਸਹੀ ਹੈ। ਦੁੱਧ ਦੋਸਤੋ ਤੁਹਾਡੀ ਸੇਵਾ ਦਾ, ਕਿਉਂਕਿ ਤੁਸੀਂ ਗੱਭਣਾ ਵਾਂਗੂ ਹੀ ਖਰੀਦਣੀ ਹੈ ਇਹ ਤਾਜੀ ਸੂਈ ਵੀ।
ਅੱਜ ਦੀ ਘੜੀ
ਕੱਟੀ ਨੂੰ ਜਨਮ ਦਿੱਤਾ। ਕੱਟੀ ਚੱਕ ਲਾ ਬਾਈ ਮੂਰੇ,
ਚੱਕ ਲਾ ਕੱਟੀ।
ਲੈ ਜਾ ਅੱਗੇ ਨੂੰ, ਧੁੱਪ ਚ ਲੈ ਜੀ ਗੁਰਪ੍ਰੀਤ ਬਾਈ। ਸੋ ਇਹ ਮੱਝ ਦੋਸਤੋ ਤਾਜੀ ਸੂਈ ਤੁਹਾਨੂੰ ਦਿਖਾ ਰਹੇ ਹਾਂ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਮੋੜ ਲਓ ਗੁਰਪ੍ਰੀਤ ਬਾਈ, ਉਧਰ ਨੂੰ ਲੈ ਜਾਇਓ ਫੇਰ, ਕੱਟੀ ਮੂਹਰੇ ਲਈ ਚੱਲ ਵੀਰੇ। ਸੋ ਦੋਸਤੋ ਇੱਥੋਂ ਤੁਸੀਂ ਇਹਦੀ ਅਗਾੜੀ ਪਿੱਛੋਂ ਹਵਾਨਾ ਤੁਸੀਂ ਦੇਖ ਚੁੱਕੇ ਹੋ, ਅਗਾੜੀ ਜ਼ਰੂਰ ਨੋਟ ਕਰ ਲਓ। ਘੁਮਾ ਲਓ ਬਾਈ ਵਾਪਸ। ਸਿੰਗਾਂ ਦੀ ਵੀ ਸੋਹਣੀ ਆ ਦੋਸਤੋ ਮੱਝ, ਇਹਦਾ ਸਿੰਗ ਵੀ ਬਹੁਤ ਸੋਹਣਾ। ਸੋ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ। ਪਰ ਲਿਆ ਤੁਰ ਵੀਰੇ ਆਪ, ਚੱਲੇ ਚੱਲ।
ਸੋ ਇਹ ਪਹਿਲੇ ਨੰਬਰ ਤੇ ਮੱਝ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਵੀਰ ਨਾਲ ਬਣਾ ਲਿਓ ਤੁਸੀਂ, ਨੰਬਰ ਸਕਰੀਨ ਉੱਤੇ ਚਲਾ ਦੂੰਗਾ। ਰੇਟ ਕੋਸ਼ਿਸ਼ ਰਹੂਗੀ ਸਾਰੀਆਂ ਮੱਝਾਂ ਦੇ ਅਸੀਂ ਵੀਡੀਓ ਦੇ ਵਿੱਚ ਹੀ ਅੱਜ ਰੱਖਾਂਗੇ, ਬਾਕੀ ਤੁਸੀਂ ਜੱਜ ਦਾ ਰੇਟ ਲਾ ਕੇ ਦੇਖ ਸਕਦੇ ਹੋ। ਵੈਸੇ ਇਹ ਧਿਆਨ ਚ ਲਿਆ ਦੇਣਾ ਵੀ ਬਾਹਲੇ ਵੱਡੇ ਵਲ ਫੇਰ ਵਾਲੇ ਰੇਟ ਨਹੀਂ ਰੱਖੇ ਜਾਣੇ, ਤੁਸੀਂ ਇਸੇ ਨੂੰ ਧਿਆਨ ਚ ਰੱਖ ਕੇ ਫੋਨ ਕਰੋਗੇ। ਇਹਦੇ ਨਾਲ ਬਹੁਤ ਵੱਡੇ ਕੱਦ ਕਾਠ ਦੀ ਝੋਟੀ ਤੁਹਾਨੂੰ ਦਿਖਾਉਣਾ ਹੈ।
ਪਹਿਲਾ ਸੂਆ ਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਹੀ ਪੰਜਵਾਂ ਦਿਨ ਆ ਜੀ।
ਠੀਕ ਹੈ,
ਤੇ ਕੋਈ ਵੀ ਬੰਦਾ ਤਿੰਨ ਟਾਈਮ ਭਲਾਂ ਦੀ ਚਾਰ ਟਾਈਮ ਆਪਦਾ ਤਸੱਲੀ ਕਰਕੇ ਲੈ ਜੇ।
ਹੂੰ
ਹੁਣ ਦੁੱਧ ਬਾਰਾਂ ਹੈ ਤੇ ਆਪਾਂ ਗਿਆਰਾਂ ਕਹਿ ਕੇ ਦੇਵਾਂਗੇ।
ਠੀਕ ਹੈ, ਬਾਰਾਂ ਲੀਟਰ ਦੁੱਧ ਹੈ ਪਰ ਗਿਆਰਾਂ ਲੀਟਰ ਕੋਈ ਵੀ ਭਰਾ ਕੇ।
ਹਾਂ, ਲੇਵਾ ਥੋੜਾ ਬੰਦ ਦਿਖਾਉਂਦੀ ਹੈ ਜੀ।
ਠੀਕ ਹੈ, ਠੀਕ ਹੈ।
ਸੂਆ ਪਹਿਲਾ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਇੱਕ ਚਾਲੀ ਜੀ।
ਇੱਕ ਲੱਖ ਤੇ ਚਾਲੀ ਹਜ਼ਾਰ। ਦੋਸਤੋ ਇਹ ਪੱਕੇ ਹਵਾਨੇ ਦੀ ਝੋਟੀ ਹੈ, ਥਣ ਚੰਗਾ ਹੈ, ਹਵਾਨਾ ਤੁਸੀਂ ਐਵੇਂ ਦੇਖ ਲਓ, ਇਧਰੋਂ ਇਹਦੀ ਅਗਾੜੀ ਤੇ ਪਿੱਛੋਂ ਹਵਾਨਾ ਇਸ ਤਰੀਕੇ ਨਾਲ ਵੀ ਦੇਖ ਸਕਦੇ ਹੋ।
ਬਾਕੀ ਤਾਜੀ ਹੈ ਬਿਲਕੁਲ, ਬੱਚਾ ਦੇਖ ਲਓ ਜੀ, ਕੱਟੀ ਆ ਮਗਰੇ
ਠੀਕ ਹੈ, ਤੋ ਬੱਚਾ ਇਹਦੇ ਨਾਲ ਵੀ ਕੱਟੀ ਦੋਸਤੋ, ਨਾੜੂਆ ਨਾਲ ਆ ਕੱਟੀ ਦਾ।
ਲੈ।
ਪਹਿਲਣ ਝੋਟੀ ਪੂਰੇ ਕੱਦ ਕਾਠ ਚ ਕੁੰਡੇ ਸਿੰਗਾਂ ਦੀ ਹੈ, ਪੁੜਿਆਂ ਦੀ ਉੱਤੋਂ ਚੌੜਾਈ ਚੰਗੀ ਹੈ, ਪੱਕੇ ਹਵਾਨੇ ਦੀ ਹੈ। ਇੱਕ ਲੱਖ ਤੇ ਚਾਲੀ ਹਜ਼ਾਰ ਰੇਟ, ਗਿਆਰਾਂ ਕਿਲੋ ਦੁੱਧ, ਗਿਆਰਾਂ ਲੀਟਰ ਦੁੱਧ ਕੋਈ ਵੀ ਭਰਾ ਦੋ ਟਾਈਮ ਤਿੰਨ ਟਾਈਮ ਇੱਥੋਂ ਮਿਹਨਤੀ ਕਰਕੇ ਲੈ ਜੇ। ਸੂਈ ਸਵਾਈ ਹੈ, ਉੱਤੋਂ ਢਾਂਚੇ ਦੀ ਬਣਾਵਟ ਤੁਸੀਂ ਦੇਖ ਲਓ, ਫੁੱਲ ਵੱਡੀ ਝੋਟੀ ਹੈ, ਬਿਊਟੀ ਸਿੰਗਾਂ ਤੋਂ ਵੀ ਚੰਗੀ ਹੈ, ਹਵਾਨਾ ਪੱਕਾ ਦੋਸਤੋ, ਮਤਲਬ ਵਿਖਾਵਾ ਘੱਟ ਕਰੂਗੀ, ਦੁੱਧ ਸੋਹਣਾ ਦੇ ਰਹੀ ਹੈ ਪਹਿਲਣ ਦੇ ਹਿਸਾਬ ਤੇ ਜੇ ਦੇਖੀਏ ਤਾਂ। ਮੱਥੇ
ਊਂ ਠੰਡੀ ਸੀਲ ਹੈ ਜੀ, ਕੋਈ ਔਲ ਨਹੀਂ ਸ਼ੌਲ ਨਹੀਂ, ਜਮਾਂ ਨਾਰਮਲ ਆ।
ਠੀਕ ਹੈ। ਸੋ ਬੱਚੇ ਦਾ ਨਾੜੂਆ ਨਾਲ ਆ, ਸੋ ਲਿਜਾਈ ਪਰਾਂ ਨੂੰ ਬਈ, ਕੱਟੀ ਖੜੀ ਰਹਿਣ ਦੇ ਇੱਥੇ,
ਪਰਾਂ ਲੈ ਕੱਟੀ।
ਕੱਲੀ ਝੋਟੀ ਤੋਰ ਦੇ ਬਈ। ਸੋ ਹੁਣ ਦੋਸਤੋ ਤੁਸੀਂ ਇਹਨੂੰ ਦੇਖ ਲਓ, ਇਹ ਵੀ ਜੈਡ ਬਲੈਕ ਵਾਂਗੂ ਹੀ ਹੈ, ਪੂਛ 'ਚ ਦੋ ਚਾਰ ਵਾਲ ਭਲਾ ਚਿੱਟੇ। ਹੁਣ ਮੋੜ ਲਾ ਬਈ, ਲੈ ਜਾ। ਸੋ ਦੋ ਨੰਬਰ ਤੇ ਪਹਿਲਾ ਸੂਆ ਝੋਟੀ ਦਿਖਾ ਰਹੇ ਹਾਂ ਤੁਹਾਨੂੰ। ਬਣਾਵਟ ਬਹੁਤ ਸੋਹਣੀ ਹੈ ਦੋਸਤੋ ਝੋਟੀ ਦੀ, ਕੱਦ ਕਾਠ ਚੰਗਾ, ਵੇਲ ਚੰਗੀ ਹੈ, ਪੁੜਿਆਂ ਦੀ ਉੱਤੋਂ ਸ਼ੇਪ ਤੁਸੀਂ ਇਹਦੀ ਦੇਖ ਲਓ। ਹਵਾਨਾ ਤੁਰਦੀ ਸੋਹਣਾ ਦਿਖਾਉਂਦੀ ਹੈ, ਪਰ ਹੈ ਪੱਕੇ ਹਵਾਨੇ 'ਚ ਖੜੀ ਹਵਾਨਾ।
ਬਾਕੀ ਠੰਡੀ ਹੈ ਜੀ, ਕੋਈ ਇਹ ਨਹੀਂ ਗੱਲ ਕੋਈ।
ਸੋ ਇਹਦੋਂ ਅੱਗੇ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੇ ਆ। ਸੰਦੀਪ ਭਾਈ, ਜਿਹੜੀ ਤਿੰਨ ਨੰਬਰ ਤੇ ਝੋਟੀ ਹੈ, ਇਹ ਕਿੰਨਵਾਂ ਸੂਆ?
ਇਹ ਸੂਆ ਪਹਿਲਾ ਹੀ।
ਠੀਕ ਹੈ, ਇਹਨੂੰ ਕਿੰਨਾ ਚਿਰ ਹੋ ਗਿਆ ਬਾਈ ਸੂਈ?
ਇਹਨੂੰ ਸੂਈ ਨੂੰ ਅੱਜ ਹੋ ਗਏ ਜੀ ਨੌ ਦਿਨ ਹੋ ਗਏ ਸਹੀ ਜਮਾਂ।
ਠੀਕ ਹੈ, ਨੌਵਾਂ ਕਿੰਨਾ ਦੁੱਧ ਹੋਊ ਨੌਵਾਂ ਦਿਨਾਂ ਦੀ?
ਮਗਰ ਕੱਟੀ ਹੈ ਜੀ ਇਹਦੇ। ਇਹਦੇ ਹੇਠਾਂ ਸਹੀ ਦੁੱਧ ਦੁੱਧ ਹੈਗਾ ਤੇਰਾਂ ਕਿਲੋ ਤੇ ਆਪਾਂ ਬਾਰਾਂ ਕਹਿ ਕੇ ਦੇਵਾਂਗੇ।
ਹੂੰ ਠੀਕ ਹੈ। ਅੱਛਾ, ਇਹਦੇ ਨਾਲ ਬੱਚਾ ਕੀ ਹੈ ਬਾਈ?
ਥੋੜੀ ਇਹਦੇ ਕੱਟੀ ਹੈ ਜੀ।
ਇਹਦਾ ਰੇਟ ਕੀ ਕਰਦੇ ਹੋ?
ਇਹਦਾ ਇੱਕ ਪੈਂਹਠ ਆ ਜੀ।
ਇੱਕ ਲੱਖ ਪੈਂਹਠ ਹਜ਼ਾਰ।
ਹਾਂਜੀ,
ਸੋ ਦੋਸਤੋ ਦੁੱਧ ਤੇਰਾਂ ਲੀਟਰ ਹੈ, ਪਰ ਬਾਰਾਂ ਲੀਟਰ ਕੋਈ ਵੀ ਭਰਾ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ। ਬੱਚਾ ਇਹਦੇ ਨਾਲ ਵੀ ਕੱਟੀ ਹੈ, ਪਹਿਲਾ ਸੂਆ ਹੈ, ਝੋਟੀ ਸੂਈ ਵੀ ਹੈ।
ਹੌਲੀ ਤੋਰੀ ਜੀ,
ਇਹ ਵੀ ਚੰਗੇ ਕੱਦ ਕਾਠ ਦੀ ਹੈ ਤੇ ਕੁੰਡੇ ਸਿੰਗਾਂ ਦੀ ਹੈ।
ਪੂਰੀ ਵੱਡੀ ਚ।
ਤੋ ਹਵਾਨਾ ਦੇਖਿਓ ਇਹਦਾ, ਪੱਕੇ ਹਵਾਨੇ 'ਚ ਇਹ ਹੈ ਦੋਸਤੋ।
ਸੋ ਹਾਜ਼ਰ ਦੁੱਧ ਬਾਰਾਂ ਲੀਟਰ ਇੱਥੋਂ ਕੋਈ ਵੀ ਭਰਾ ਚੋ ਕੇ ਲਿਜਾ ਸਕਦਾ। ਇੱਕ ਲੱਖ ਤੇ ਪੈਂਹਠ ਹਜ਼ਾਰ ਰੇਟ ਹੈ। ਸੁਨੱਖੀ ਇਹ ਵੀ ਚੰਗੀ ਹੈ ਦੋਸਤੋ, ਪਹਿਲਾ ਸੂਆ ਝੋਟੀ ਕੱਟੀ ਵਾਲੀ। ਹਵਾਨਾ ਦੇਖੋ ਇਹਦਾ, ਇਸ ਤਰੀਕੇ ਨਾਲ ਦਿਖਾਉਂਦੀ ਹੈ ਇਹ। ਇੱਥੋਂ ਅੱਗੋਂ ਕਰਕੇ ਘੁਮਾਈ ਬਾਈ, ਕੱਲੀ ਕੱਟੀ ਰੋਕ ਲਾ ਵੀਰੇ ਇੱਥੇ।
ਕੱਟੀ ਰੋਕ ਲਾ।
ਇਹਦਾ ਵੀ ਥਣ ਦਾ ਸਾਈਜ਼ ਬਹੁਤ ਸੋਹਣਾ ਦੋਸਤੋ, ਵੱਡੀ ਝੋਟੀ ਹੈ। ਮੋੜ ਲਿਆ ਵੀਰੇ ਵਾਪਸ। ਬਿਊਟੀ ਦੇਖਿਓ ਝੋਟੀ ਦੀ। ਸੋ ਇਹਦਾ ਰੇਟ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਹੈ। ਹਾਈਐਸਟ ਰੇਟ ਅੱਜ ਦੀ ਇਸ ਵੀਡੀਓ 'ਚ ਇਸੇ ਝੋਟੀ ਦਾ ਹੈ, ਬਾਕੀ ਸਾਰੀਆਂ ਦੇ ਰੇਟ ਤੋਂ ਘੱਟ ਹੈ। ਸੋ ਤੀਜੇ ਨੰਬਰ ਤੇ ਝੋਟੀ ਦਿਖਾ ਰਹੇ ਹਾਂ, ਹਾਜ਼ਰ ਦੁੱਧ ਦੱਸਦਾ ਹੈ, ਚੋ ਲਿਓ ਤੁਸੀਂ, ਕੱਟੀ ਇਹਦੇ ਨਾਲ ਹੈ। ਜ਼ਿਆਦਾ ਮੱਝਾਂ ਨਾਲ ਬੱਚੇ ਕੱਟੀਆਂ, ਮੇਰੇ ਖਿਆਲ 'ਚ ਪੰਜਾਂ ਨਾਲ ਹੀ ਕੱਟੀਆਂ ਸਨ।
ਹਾਂਜੀ ਹਾਂਜੀ।
ਸੋ ਪੰਜਾਂ ਮੱਝਾਂ ਨਾਲ ਬੱਚੇ, ਫੀਮੇਲ ਕਾਫੀ ਹੈ। ਦੇਖੋ ਇਹਦੀ ਬਣਾਵਟ, ਹਵਾਨੇ ਦੀ ਢਾਂਚਾ ਤੁਸੀਂ ਦੇਖ ਲਓ। ਮੈਂ ਵੀਡੀਓ ਵੀ ਦੱਸੋ ਸਵੇਰ ਦੇ ਟਾਈਮ ਤੇ ਹੀ ਬਣਾ ਰਿਹਾ, ਲਗਭਗ ਸਾਢੇ ਗਿਆਰਾਂ ਬਾਰਾਂ ਵਜੇ ਦਾ ਹੀ ਟਾਈਮ ਹੋਊਗਾ। ਸੋ ਤੁਸੀਂ ਹਵਾਨਿਆਂ ਦੀ ਬਣਾਵਟ ਉਸ ਹਿਸਾਬ ਤੇ ਦੇਖੋ। ਅਗਾੜੀ ਇਹਦੀ ਵੀ ਸੋਹਣੀ ਹੈ। ਸੰਦੀਪ ਇਹਦੀ ਪੂਛ ਫੜੀ ਬਈ ਮਾੜੀ। ਚੌੜਾ ਹਵਾਨਾ ਦੱਸੋ ਤੁਸੀਂ, ਇਹ ਦੇਖੋ ਮੁੱਢ ਚੋਂ ਚੌੜਾਈ। ਠੀਕ ਹੈ ਬਾਈ, ਓਕੇ। ਸੋ ਇਹ ਤਿੰਨ ਨੰਬਰ ਤੇ ਸੀ। ਚਾਰ ਨੰਬਰ ਤੇ ਜਿਹੜੀ ਮੱਝ ਹੈ ਸੰਦੀਪ ਬਾਈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਅੱਜ ਸੂਈ ਨੂੰ ਤੀਜਾ ਦਿਨ ਹੈ ਜੀ।
ਠੀਕ ਹੈ, ਠੀਕ ਹੈ ਬਾਈ।
ਇਹਦੇ ਮਗਰ ਵੀ ਕੱਟੀ ਹੈ ਜੀ।
ਇਹਦੇ ਥੱਲੇ ਦੁੱਧ ਕਿੰਨਾ ਹੋਊਗਾ?
ਇਹਦੇ ਹੇਠਾਂ ਹੁਣ ਗਿਆਰਾਂ ਕਿਲੋ ਹੈ ਜੀ, ਬੌਲੀ ਤੋਂ ਸਟਾਰਟਿੰਗ ਆ।
ਠੀਕ ਹੈ, ਇਹਦਾ ਇਹਦਾ ਰੇਟ ਕੀ ਰਹੂਗਾ?
ਇਹਦਾ ਇੱਕ ਪੰਤਾਲੀ ਹੈ ਜੀ।
ਠੀਕ ਹੈ, ਤੋਰੀ ਬਾਈ। ਰੇਟ ਇੱਕ ਪੰਤਾਲੀ ਦੱਸੋ। ਦਿਨ ਹਜੇ ਤੀਜਾ ਹੀ ਹੈ ਸੂਈ ਨੂੰ। ਹਵਾਨਾ ਇਸ ਤਰੀਕੇ।
ਚੰਗਾ ਦੁੱਧ ਦੱਸਿਆ ਸੀਗਾ ਮਾਲਕਾਂ ਨੇ ਜੀ।
ਠੀਕ ਹੈ, ਸੋ ਇਹਦੇ ਨਾਲ ਵੀ ਬੱਚਾ ਕੱਟੀ ਹੈ।
ਤਾਜ਼ੀ ਆ ਬਿਲਕੁਲ।
ਠੀਕ ਹੈ, ਸੋ ਕੱਟੀ ਇਹਦੀ ਮੂਹਰੇ ਬੱਧੀ ਵੀ ਹੈ, ਤੋਰ ਕੇ ਤੁਹਾਨੂੰ ਦਿਖਾਉਂਦੇ ਹਾਂ। ਇੱਕ ਪੰਤਾਲੀ ਇਹਦਾ ਰੇਟ ਆ। ਚੰਗੇ ਕੱਦ ਕਾਠ ਦੀ ਇਹ ਮੱਝ। ਥਣ ਇਹਦੇ ਤੁਸੀਂ ਦੇਖ ਲਏ ਆ, ਕੱਦ ਕਾਠ ਚੰਗਾ ਹੈ, ਪਤਲੀ ਪੂਛ ਆ ਬਿਲਕੁਲ। ਬਾਕੀ ਹਵਾਨੇ ਦਾ ਰੁੱਖ ਸ਼ੁਰੂ 'ਚ ਹੀ ਤੁਸੀਂ ਦੇਖ ਲਿਆ ਸੀਗਾ, ਹੁਣ ਬਾਹਰ ਤੁਰੂਗੀ ਤਾਂ ਤੁਹਾਨੂੰ ਹੋਰ ਇਹਦਾ ਹਵਾਨੇ ਦਾ ਰੁੱਖ ਜਿਹੜਾ ਉਹ ਸਮਝ ਆਊਗਾ। ਚਾਰ ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ ਦੱਸੋ। ਅੱਜ ਪੰਜ ਦੀਆਂ ਪੰਜ ਮੱਝਾਂ ਨਾਲ ਬੱਚੇ ਕੱਟੀਆਂ ਐ। ਮੋੜ ਲਾ ਬਾਈ ਇੱਥੋਂ। ਸੋ ਤਾਜੀ ਸੂਈ ਵੀ ਮੱਝ ਹੈ ਦੱਸੋ, ਇਹ ਵੀ ਕੱਟੀ ਇਹਦੀ ਸਾਹਮਣੇ ਤੁਸੀਂ ਦੇਖ ਸਕਦੇ ਹੋ। ਜੇ ਛੋਟਾ ਬੱਚਾ ਉਵੇਂ ਹਜੇ ਭੱਜਣਾ ਨੱਸਣਾ ਵੀ ਨਹੀਂ, ਕਿਉਂਕਿ ਦਿਨ ਤੀਜਾ ਹੀ ਆ ਸੂਈ ਨੂੰ। ਸੋ ਦੁੱਧ ਬਾਰਾਂ ਕਿੱਲੋ ਤੋਂ ਗਿਆਰਾਂ ਕਿੱਲੋ ਤੋਂ ਸ਼ੁਰੂਆਤ ਤੁਸੀਂ ਇਹਦੀ ਮੰਨ ਲਓ, ਕਿੰਨਾ ਚੋਲੋਗੇ ਤੁਹਾਡੀ ਸੇਵਾ ਹੈ, ਜਿਹੜਾ ਦੱਸਿਆ ਉਹ ਇੱਥੋਂ ਚੋ ਕੇ ਲੈ ਜਾਓ।
ਸੋ ਦੋਸਤੋ, ਲਾਸਟ ਉੱਤੇ ਜਿਹੜੀ ਝੋਟੀ ਦਿਖਾਉਣੀ ਹੈ, ਸਾਰੀਆਂ ਨਾਲੋਂ ਕੀਮਤ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਇਹਦੀ ਇਹਨਾਂ ਸਾਰੀਆਂ ਨਾਲੋਂ ਘੱਟ ਰਹਿਣੀ ਹੈ, ਪਰ ਸਾਫ ਸੁਥਰੀ ਝੋਟੀ ਬੜੀ ਚੰਗੀ ਹੈ। ਬਿਊਟੀ ਇਹਦੇ ਸਿੰਗਾਂ ਦੀ ਵੀ ਸੋਹਣੀ ਹੈ ਤੇ ਹਵਾਨਾ ਵੀ ਤੁਸੀਂ ਦੇਖਿਓ। ਆਓ ਡਿਟੇਲ ਬਾਈ ਤੋਂ ਪੁੱਛੀਏ, ਬਾਅਦ ਚ ਤੋਰਾਂਗੇ। ਸਿੰਗ ਸੋਹਣਾ ਹੈ, ਢਾਂਚਾ ਸੋਹਣਾ ਹੈ, ਅਗਾੜੀ ਚੰਗੀ ਹੈ, ਪਿਛਾਂਹ ਹਵਾਨਾ ਸੋਹਣਾ ਹੈ ਤੇ ਘੱਟ ਰੇਟ ਦੂਜੀਆਂ ਦੇ ਮੁਕਾਬਲੇ ਇਹਦਾ ਰਹਿਣਾ। ਆਓ ਬਾਈ ਤੋਂ ਡਿਟੇਲ ਪੁੱਛਦੇ ਹਾਂ। ਸੰਦੀਪ ਬਾਈ, ਕਿੰਨਵਾਂ ਸੂਆ ਲਾਸਟ ਵਾਲੀ ਝੋਟੀ?
ਇਹਦਾ ਬਈ ਜਗਜੀਤ ਬਈ ਇਹ ਮੰਨ ਕੇ ਚੱਲੋ ਪਹਿਲਾ ਸੂਆ ਤੇ ਦੋ ਦੰਦ ਆ ਪਿਓਰ, ਤੇ ਹੁਣ ਦੁੱਧ ਹੈ ਤਾਂ ਬਾਰਾਂ ਏ, ਗਿਆਰਾਂ ਕਹਿ ਕੇ ਦੇਵਾਂਗੇ ਆਪਾਂ।
ਹੂੰ, ਠੀਕ ਹੈ। ਅੱਛਾ, ਹੂੰ, ਅੱਛਾ, ਸੂਈ ਨੂੰ ਅੱਜ ਦਿਨ ਕਿੰਨੇ ਕੁ ਹੋ ਗਏ ਹੋਣੇ?
ਸੂਈ ਨੂੰ ਅੱਜ ਨੌਵਾਂ ਦਿਨ ਆ ਬਈ ਅੱਜ, ਤੇ ਚਵਾਈ ਲੱਗਿਆ ਗਾਈਆਂ ਵਰਗੀ ਚਾਈ, ਇੱਕ ਨੰਬਰ।
ਠੀਕ ਹੈ, ਠੀਕ। ਅੱਛਾ, ਇਹਦਾ ਰੇਟ ਕੀ ਰਹਿਣਾ ਸੰਦੀਪ ਬਾਈ?
ਇੱਕ ਪੱਚੀ ਬਈ, ਜਮਾਂ ਜਾਇਜ਼ ਆ, ਤੋਕੜਾਂ ਵਾਲਾ ਭਾਅ ਏ।
ਤੋਰੀ ਬਾਈ। ਦੋਸਤੋ, ਸਵਾ ਲੱਖ ਦੀ ਇਹ ਝੋਟੀ ਮਿਲਣੀ ਹੈ। ਬੜਾ ਸੋਹਣਾ ਥਣ, ਸੋਹਣਾ ਹਵਾਨਾ, ਸੋਹਣਾ ਢਾਂਚਾ, ਨਾੜਾਂ ਹਵਾਨੇ ਤੇ ਗਾਵਾਂ ਵਾਂਗੂ ਦੀਂਦੀਆਂ। ਪਹਿਲਣ ਹੈ, ਦੋ ਦੰਦ ਹੈ ਤਾਂ ਦੂਜੇ ਸੂਏ ਵੱਧ ਕੇ ਵਿਕੂਗੀ। ਸੇਵਾ ਤੁਹਾਡੀ ਹੈ, ਚੰਗੀ ਸਾਂਭ ਲਓਗੇ ਤਾਂ ਦੂਜੇ ਸੂਏ ਰਕਮ ਵਧਾ ਦੂਗੀ ਕਰਮ ਵਾਲੀ।
ਮੂਹਰੇ ਬੱਚਾ
ਬੱਚਾ ਇਹਦੇ ਨਾਲ ਵੀ ਕੱਟੀ ਹੈ। ਸਾਰੀਆਂ ਹੀ ਮੱਝਾਂ ਬਾਰੇ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਸੀ ਵੀ ਕੱਟੀਆਂ ਵਾਲੀਆਂ ਹੀ ਮੱਝਾਂ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਊਂਗਾ। ਹਵਾਨਾ ਤੁਸੀਂ ਇਹਦਾ ਦੇਖ ਲਓ ਇਸ ਤਰੀਕੇ ਨਾਲ।
ਹੌਲੀ ਹੌਲੀ ਤੁਰੀ।
ਸੋ ਇਹ ਪਹਿਲਣ ਝੋਟੀ ਦੋਸਤੋ, ਦੋ ਦੰਦ, ਸੋਹਣਾ ਕੱਦ, ਚੰਗੀ ਵੇਲ ਹੈ। ਸਵਾ ਲੱਖ ਰੁਪਇਆ ਇਹਦੀ ਡਿਮਾਂਡ ਬਾਈ ਨੇ ਕੀਤੀ ਹੈ। ਪਾਸ ਕੋਲ ਆ ਕੇ ਕਰ ਲਿਓ ਜਿਹਨੇ ਖਰੀਦਣੀ ਹੈ। ਚੰਗੇ ਢਾਂਚੇ ਦੀ ਦੀਂਦੀ ਹੈ ਹਾਲ ਦੀ ਘੜੀ ਜਿਵੇਂ ਆਪਾਂ ਇਹਨੂੰ ਦੇਖ ਰਹੇ ਹਾਂ। ਚੁਆਈ ਤੁਸੀਂ ਕਰਕੇ ਦੇਖ ਲਿਓ। ਮੋੜੀ ਬਾਈ ਗੁਰਪ੍ਰੀਤ ਐ, ਫੇਰ ਘੁਮਾ ਕੇ ਉਧਰ ਨੂੰ ਲੈ ਜਾ ਲੰਬੀ, ਤੂੰ ਕੱਟੀ ਰੋਕ ਲਾ ਵੀਰੇ ਇੱਥੇ। ਸੋ ਦੋਸਤੋ, ਫੇਰ ਇਸ ਝੋਟੀ ਨੂੰ ਕੱਲੀ ਨੂੰ ਤੁਰਦੀ ਨੂੰ ਦੇਖ ਲਿਓ। ਅੱਗੋਂ ਕਰਕੇ ਘੁਮਾ ਲਾ ਗੁਰਪ੍ਰੀਤ ਬਾਈ। ਇਸ ਸਾਈਡ ਤੋਂ ਵੀ ਦੋਸਤੋ ਇਹਦੇ ਥਣ ਦੇਖ ਲਿਓ। ਲਿਆ ਬਾਈ, ਸੋਹਣਾ ਥਣ ਅੱਗੋਂ ਵੀ। ਸੋ ਇੱਕ ਲੱਖ ਤੇ ਪੱਚੀ ਹਜ਼ਾਰ 'ਚ ਪਹਿਲਣ ਝੋਟੀ ਮਿਲ ਜੂਗੀ। ਜੇ ਕੋਈ ਵੀਰ ਚੰਗੀ ਸਮਝੇ ਤਾਂ ਬਾਈ ਨਾਲ ਕਰ ਲਿਓ ਸੰਪਰਕ ਤੁਸੀਂ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰਨੀ ਹੈ। ਪਸ਼ੂ ਆ ਕੇ ਦੇਖਣਾ, ਦੁੱਧ ਚੋ ਕੇ ਜ਼ਰੂਰ ਦੇਖਿਓ। ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।